हाँ जी वाह जी का खालसा वाहे जी, जी मेरा पिंड सुखा चढ़ा है ਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਜੋ ਸਾਡੇ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ ਜੋ ਕਿ ਪਿਛਲੇ ਸਾਲ 2023 ਦੇ ਵਿੱਚ ਸਤੰਬਰ ਅੰਟੇਕ ਦੇ ਵਿੱਚ ਅਗਸਤ ਦੀ 30 ਤਰੀਕ ਨੂੰ ਇੱਥੋਂ ਆਪਾਂ ਕੈਨੇਡਾ ਕ ਲਈ ਜਿਹੜੀ ਸਟੱਡੀ ਚੱਲ ਰਹੀ ਸੀ ਜਿਸ ਦੇ ਵਿੱਚ ਉਹਨੂੰ 4 ਮਹੀਨੇ ਲਈ ਹਾਂ ਵਿੱਚ ਛੁੱਟੀਆਂ ਪੈ ਗਈਆਂ ਚਾਰਵੇਂ ਮਹੀਨੇਆਂ ਛੁੱਟੀਆਂ ਪੈਂਦੇ ਵਿੱਚ ਉਹਨਾਂ ਨੇ ਕੁਝ ਲਾਭ ਲੈਣਾ ਕੀਤਾ ਕਿ ਕੁਝ ਕੰਮ ਮਿਲ ਜਾਵੇ ਤੇ ਇੱਕ ਮਹੀਨਾ ਪਹਿਲਾਂ ਉਹਨੂੰ ਕੰਮ ਮਿਲਿਆ ਹੈ ਤੇ ਕੰਮ ਤੇ ਰੋਜ਼ ਸਵੇਰੇ ਜਾਂਦੀ ਹੈ ਤੇ ਸ਼ਾਮ ਨੂੰ ਘਰ ਆ ਜਾਂਦੀ ਹੈ ਇਸੇ ਤਰ੍ਹਾਂ ਆਪਣੇ ਹੋਰ ਲੜਕੀਆਂ ਦੇ ਨਾਲ ਉਹ ਕੱਲ ਕੰਮ ਤੇ ਗਈ ਹੈ ਤੇ ਜਦੋਂ ਵਾਪਸ ਆ ਰਹੀ ਹੈ ਜਿਸ ਕਾਰ ਦੇ ਵਿੱਚ ਉਹ ਵਾਪਸ ਆ ਰਹੇ ਹਨ ਉਹਦੇ ਵਿੱਚ ਹੋਰ ਦੋ ਨੌਜਵਾਨ ਹੋਰ ਉਹਨਾਂ ਦੇ ਨਾਲ ਇੱਕ ਡਰਾਈਵਰੀ ਕਰ ਰਿਹਾ ਹੈ ਇੱਕ ਕਨੈਕਟਰ ਸੀਟ ਤੇ ਬੈਠਾ ਹੈ ਇਹ ਤਿੰਨ ਗੱਡੀਆਂ ਜਿਨ੍ਹਾਂ ਦੇ ਵਿੱਚ ਮੇਰੀ ਪਤੀ ਜੀ ਵੀ ਜਿਹੜੀ ਹੈ ਮਗਲ ਦੀ ਸੀਟ ਤੇ ਬੈਠੀ ਹੋਈ ਆ ਅਚਾਨਕ ਇੰਨਾ ਤੇ ਕੋਈ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਗੱਡੀ ਕਿਸੇ ਦਰਖਤ ਦੇ ਵਿੱਚ ਜਾ ਟਕਰੌਂਦੀ ਹੈ ਜਿਸ ਦੇ ਕਾਰਨ ਕਰਕੇ ਮੇਰੀ ਪਤੀ ਜੀ ਸਮੇਤ ਦੋਵੇਂ ਗੱਡੀਆਂ ਜਿਹੜੀਆਂ ਮਗਰ ਬੱਧੀਆਂ ਸੀਟਾਂ ਦੇ ਉੱਤੇ ਉਹ ਕਾਲ ਚਲਾਣਾ ਕਰ ਜਾਂਦੀਆਂ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੜ ਡਰੈਵਰ ਨੂੰ ਵੀ ਗੰਭੀਰ ਸੱਟਾਂ ਲੱਗ ਜਾਂਦੀਆਂ ਤੇ ਨਾਲ ਬੈਠੇ ਕਨੈਕਟਰ ਸੀਟ ਦੇ ਵੀ ਜਿਹੜਾ ਲੜਕਾ ਹੈ ਉਹਨੂੰ ਵੀ ਬਹੁਤ ਗੰਭੀਰ ਸੱਟਾਂ ਲੱਗੀਆਂ ਜਿਹੜਾ ਕਿ ਅਜੇ ਹਸਪਤਾਲ ਦੇ ਵਿੱਚ ਨਹੀਂ ਆਇਆ ਸਾਨੂੰ ਉਥੋਂ ਸਾਰੀਆਂ ਖਬਰਾਂ ਜਿਹੜੀਆਂ ਫੋਨ ਰਾਹੀਂ ਮਿਲ ਰਹੀਆਂ ਹਨ ਸੋ ਸਾਡੇ ਪਰਿਵਾਰ ਦੇ ਨਾਲ ਬਹੁਤ ਵੱਡਾ ਜਿਹੜਾ ਹੈ ਨਾ ਉਹ ਮਾਰਾ ਹੋਇਆ ਹੈ ਬਹੁਤ ਸਾਨੂੰ ਦੁੱਖ ਪੁੱਜਾ ਇਹ ਗੱਲ ਦਾ ਜਿਹੜਾ ਮੇਰੀ ਬੇਟੀ ਜੋ ਕਿਰਨਜੀਤ ਕੋਰ ਹੈ ਅੱਜ ਤੋਂ 2.5 ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਈ ਹੋਈ ਐ ਜਦੋਂ ਮੇਰੀ ਬੇਟੀ ਨੂੰ ਪਤਾ ਲੱਗਾ ਕਿ ਮੇਰੀ ਸ਼ਿਸ਼ਟਰ ਮੇਰੇ ਤਾਏ ਦੀ ਲੜਕੀ ਜਿਹੜੀ ਹੈ ਉਹਦਾ ਐਕਸੀਡੈਂਟ ਹੋ ਗਿਆ ਏ ਤੇ ਉਹ ਮੁੜ ਕੇ ਗਈ ਏ ਉੱਥੇ ਤੇ ਉੱਥੇ ਜਾ ਕਰਕੇ ਉਹਨੇ ਵੇਖਿਆ ਏ ਕਿ ਦਾਖਲ ਹੈ ਉੱਥੇ ਹਸਪਤਾਲ ਦੇ ਵਿੱਚ ਬੱਚੀਆਂ ਜਿਹੜੀਆਂ ਹਨ ਉਹਨਾਂ ਦੀਆਂ ਡੈੱਡ ਬਾਡੀਆਂ ਜਿਹੜੀਆਂ ਹਸਪਤਾਲ ਦੇ ਵਿੱਚ ਹਨ ਪਰ ਮੇਰੀ ਬੇਟੀ ਨੂੰ ਉਹ ਡੈੱਡ ਬਾਡੀ ਜਿਹੜੀ ਹੈ ਨਾ ਮੇਰੀ ਪਤੀ ਜੀ ਦੀ ਨਹੀਂ ਵੇਖਣ ਦਿੱਤੀ ਪ੍ਰਸ਼ਾਸਨ ਕੋਲੋਂ ਅਸੀਂ ਉਹਨਾਂ ਨੇ ਮੰਗ ਕੀਤੀ ਕਿ ਮੇਰੀ ਸ਼ੀਟਰ ਤੇ ਜਿਹੜੀ ਡੱਡ ਬਾਦੀ ਵੇਖਣ ਦਿੱਤੀ ਜਾਵੇ ਪਰ ਉਹਨਾਂ ਨੇ ਅਜੇ ਕਿਸੇ ਨੂੰ ਹੀ ਲਾਗੇ ਨਹੀਂ ਆਉਣ ਦਿੱਤਾ ਤੇ ਇਹ ਸਾਰੇ ਘਟਨਾਵਾਂ ਤੋਂ ਬਾਅਦ ਮੇਰੀ ਬੇਟੀ ਨੇ ਜਦੋਂ ਸਾਨੂੰ ਰਾਤੀ 10 ਵਜੇ ਨਾਲ ਫੋਨ ਕੀਤਾ ਤੇ ਅਸੀਂ ਸਾਰੇ ਪਰਿਵਾਰ ਦੇ ਜੀ ਹੱਕੇ ਬੱਕੇ ਲਗੇ ਸਾਡੀਆਂ ਧਾਂ ਨਿਕਲ ਗਿਆ ਸਾਡੇ ਨਾਲ ਬਹੁਤ ਥਕਾ ਹੋਇਆ ਅਸੀਂ ਕੀ ਕਰ ਸਕਦੇ ਆ ਸੋ ਤੁਹਾਡੇ ਬ੍ਰਦਰ ਕੀ ਕਰਦੇ ਮੇਰਾ ਬ੍ਰਦਰ ਜਿਹੜਾ ਮਥਰਾ ਦੇ ਵਿੱਚ ਕ੍ਰੇਨ ਆਪਰੇਟਰ ਆ ਜਿਹਨੂੰ ਮੈਂ ਰਾਤੀ ਸਵਾ 10 ਵਜੇ ਨਾਲ ਫੋਨ ਤੇ ਦੱਸ ਦਿੱਤਾ ਉਹ ਰਾਤੇ ਹਨ 1:30 ਵਜੇ ਨਾਲ ਉਥੋਂ ਤੁਰ ਪਿਆ ਵਾ ਕਹਿੰਦੇ ਹਨ ਕਿ ਉਹ ਫੋਨ ਤੇ ਦੱਸ ਰਿਹਾ ਏ ਕਿ ਮੈਂ 2:30 ਵਜੇ ਨਾਲ ਇੱਥੇ ਆ ਜਾਣਾ ਬਲਵਿੰਦਰ ਸੇ ਆਪਣਾ ਨਰਿੰਦਰ ਸਿੰਘ ਜੀ ਗਰੰਤੀ ਸਿੰਘ ਸਾਡੇ ਪਿੰਡ ਦੇ ਨੇ ਜੋ ਕਿ ਬਹੁਤ ਵਧੀਆ ਗਰੰਤੀ ਵੀ ਆ ਤੇ ਪਿੰਡ ਸੂਜਨ ਵੀ ਅੱਛੀ ਵੀ ਆ ਇਹਨਾਂ ਤੋਂ ਛੋ ਵੱਡਾ ਬ੍ਰਦਰ ਸੀ ਬਲਵਿੰਦਰ ਸਿੰਘ ਉਹ ਕਿ ਕ੍ਰੇਨ ਆਪਰੇਟਰ ਸੀ ਉਹਦੀ ਲੜਕੀ ਕੈਨੇਡਾ ਗਈ ਨੂੰ ਕੋਈ 1:10 ਮਹੀਨੇ ਹੋਏ ਆ ਉਹ ਕੈਨੇਡਾ ਸਟੱਡੀ ਵਿਜੇ ਤੇ ਗਈ ਸੀ ਦੋ ਸੈਮੈਸਟਰ ਉਹਦੇ ਪੂਰੇ ਹੋ ਗਏ ਆ ਕੰਮ ਪਹਿਲਾਂ ਤਾਂ ਉਹ ਆਪਣੇ ਦਿੰਦੀ ਸੀਗੀ ਬ੍ਰੈਮਟਨ ਬ੍ਰੈਮਟਨ 'ਚ ਕੰਮ ਨਾ ਨੂੰ ਮਿਲਣ ਕਰਕੇ ਥੋੜਾ ਉਹ ਸਾਈਡ ਤੇ ਚਲੀ ਗਈ ਜਿੱਥੋਂ ਕਿ ਉਹ ਜਾ ਕੇ ਤੇ ਦੁਬਾਰਾ ਉਸਨੇ ਕੰਮ ਤੇ ਡਿਊਟੀ ਤੇ ਗਈ ਡਿਊਟੀ ਤੋਂ ਵਾਪਸ ਆ ਰਹੇ ਸੀ ਨਾਲ ਹੋਰ ਵੀ ਲੜਕੀਆਂ ਸੀ ਉਹਨਾਂ ਦਾ ਰਸਤੇ ਦੇ ਵਿੱਚ ਆਉਂਦਿਆਂ ਹੋਇਆ ਐਕਸੀਡੈਂਟ ਹੋ ਗਿਆ ਜ ਐਕਸੀਡੈਂਟ ਦੇ ਵਿੱਚ ਤਿੰਨ ਲੜਕੀਆਂ ਜੋ ਆ ਖਤਮ ਹੋ ਗਈਆਂ ਨੇ ਤੇ ਦੋ ਲੜਕੇ ਜਿਹੜੇ ਸੀ ਉਹ ਗੰਭੀਰ ਜ਼ਖਮੀ ਹੋ ਗਏ ਆ ਇਹ ਪਰਿਵਾਰ ਜਿਹੜਾ ਬਹੁਤ ਮਿਹਨਤੀ ਤੇ ਗਰੀਬ ਪਰਿਵਾਰ ਸੀਗਾ ਛੋਟੇ ਆਪਣਾ ਥੋੜਾ ਥੋੜੇ ਆਧਾਰੇ ਤੋਂ ਉੱਪਰ ਨੂੰ ਉੱਠਿਆ ਵਾ ਤੇ ਇਹਨਾਂ ਦੀ ਸਰਕਾਰ ਨੂੰ ਕੋਈ ਇਹਨਾਂ ਕੋਈ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਪੈਸਾ ਲਾ ਕੇ ਪਹਿਲਾ ਲੜਕੀ ਨੂੰ ਐਲਟਸ ਕਰਾਈ ਫਿਰ ਲੜਕੀ ਨੂੰ ਕੈਨੇਡਾ ਪੜਨ ਵਾਸਤੇ ਭੇਜਿਆ ਪ 25 30 ਲੱਖ ਰੁਪਇਆ ਲਾਇਆ ਪਰ ਅੱਜ ਇਹਨਾਂ ਦਾ ਉਹ ਸਾਰਾ ਨੁਕਸਾਨ ਤੇ ਇੱਕ ਬੱਚਾ ਵੀ ਘਰ ਤੋਂ ਗਿਆ ਇਹਦੀ ਸਾਰੇ ਅਸੀਂ ਪਿੰਡ ਵਾਲੇ ਜਿਹੜੇ ਆ ਸਾਰਾ ਪਿੰਡ ਹੀ ਸੋਗ ਦੇ ਵਿੱਚ ਡੁੱਬਿਆ ਹੋਇਆ ਸਵੇਰ ਤੋਂ ਤਾਤਾ ਲੱਗਾ ਹੋਇਆ ਹੈ ਬਾਬਾ ਜੀ ਦੇ ਘਰ ਵਿੱਚ ਤੇ ਲੜਕੀ ਦਾ ਪਿਤਾ ਜੀ ਜੇ ਆਉਣਾ ਉਹ ਵੀ ਆਪਣਾ ਡਿਊਟੀ ਤੋਂ ਵਾਪਸ ਆ ਰਹੇ ਨੇ ਅੱਜ ਬਾਕੀ ਸਾਡੀ ਪ੍ਰਸ਼ਾਸਨ ਤੱਕੇ ਉਹ ਵੱਧ ਤੋਂ ਵੱਧ ਦੀ ਸਹਾਇਤਾ ਕੀਤੀ ਜਾਵੇ ਧੰਨਵਾਦ